ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਹੈ ਜੀ ਜਾਗੋ ਦੀ ਵੀਡੀਓ। ਕੱਲ ਆਪਾਂ ਗਏ ਸੀ ਜਾਗੋ ਤੇ, ਮੇਰੀ ਭਾਣਜੀ ਦਾ ਵਿਆਹ ਹੈ ਜੀ, ਉਸ ਦੀ ਜਾਗੋ ਸੀ ਕੱਲ। ਜਿੰਨੀ ਕੁ ਕਲਿੱਪ ਆਪਾਂ ਤੋਂ ਲਈ ਗਈ ਉਨੀ ਕੁ ਜ਼ਰੂਰ ਬਣਾਈਏ ਜੀ। ਇਹ ਇੱਥੇ ਲੱਗ ਰਿਹਾ ਜੀ ਬਟਣਾ, ਬਟਣੇ ਦੀ ਰਸਮ ਹੋ ਰਹੀ ਹੈ, ਜਿਹਨੂੰ ਆਪਾਂ ਹਲਦੀ ਕਹਿ ਦਿੰਦੇ ਆ ਜੀ। ਇਹ ਸਾਰੇ ਰਿਸ਼ਤੇਦਾਰ ਭੈਣ ਭਰਾ ਲਗਾ ਰਹੇ ਨੇ ਜੀ। ਇਹ ਮੈਂ ਤੇ ਬੇਟਾ ਆ ਗਏ ਜੀ, ਵੱਡਾ ਬੇਟਾ ਹੈ। ਸਾਰੇ ਰਿਸ਼ਤੇਦਾਰ ਨੇ ਜੀ। ਡੀਜੇ ਚੱਲ ਰਹੇ ਸੀਗੇ ਜੀ, ਆਪਾਂ ਆਵਾਜ਼ ਬੰਦ ਕਰ ਦਿੱਤੀ ਹੈ। ਤੁਸੀਂ ਵੀ ਇੰਜੋਏ ਕਰੋ ਜੀ ਜਾਗੋ। ਇਹ ਛੋਟੀ ਭਾਬੀ ਹੈ ਜੀ ਤੇ ਉਹਦੀ ਭਾਣਜੀ ਹੈ ਨਾਲ। ਇੱਥੋਂ ਬੇਟੀ ਤੋਂ ਬਣਵਾਈ ਸੀ ਜੀ ਇਹ ਤੋਂ ਵੀਡੀਓ ਜਿਹੜੀ ਗਈ ਆ ਹੁਣ ਬਟਨਾਂ ਲਾ ਕੇ। ਇਹ ਜੀ ਨਾਨਕਾ ਪਰਿਵਾਰ, ਆਪਾਂ ਸੀਗੇ ਜੀ ਨਾਨਕਾ ਪਰਿਵਾਰ ਵੱਲੋਂ। ਜਿਹਦੀ ਕੁੜੀ ਦਾ ਵਿਆਹ ਹੈ ਜੀ, ਉਹ ਮੇਰੀ ਮਾਸੀ ਜੀ ਦੀ ਬੇਟੀ ਹੈ। ਇਹ ਮਾਸੀ ਜਿਹੜੇ ਵਿਚਾਲੇ ਖੜੇ ਨੇ ਨੀਲੀ ਚੁੰਨੀ ਵਾਲੇ, ਇਹਨਾਂ ਦੀ ਬੇਟੀ ਹੈ। ਇਹ ਮਾਸੀ ਜੀ ਨਾਲ ਆ ਗਏ ਜੀ ਮਾਮੀ ਜੀ ਮੇਰੇ। ਦੋਨੋਂ ਨਣਦ ਭਰਜਾਈ ਤੇ ਬੈਠੇ ਨੇ, ਥੱਲੇ ਬੈਠੇ ਨੇ ਮੰਮੀ ਬੇਟੀ ਦੇ ਕੋਲੇ, ਤੇ ਮਾਸੜ ਜੀ ਆ ਗਏ ਜੀ ਨਾਲ। ਤੇ ਇਹ ਬੇਟੀ ਦਾ ਭਰਾ ਜੀ ਜਿਹਦੀ ਹਲਦੀ ਹੈ, ਉਹਦਾ ਭਰਾ ਨਾਲ। ਤੇ ਮੰਮੀ ਆ ਗਏ ਜੀ, ਭਰਜਾਈ ਆ ਗਈ, ਮੰਮੀ ਤੇ ਭਰਜਾਈ ਨੇ ਨਾਲ। ਇਹ ਵੀਰ ਤੇ ਭਾਬੀ ਆ ਗਏ ਜੀ, ਵੱਡਾ ਵੀਰ ਤੇ ਭਾਬੀ। ਕੱਲ੍ਹ ਨੂੰ ਵਿਆਹ ਹੈਗਾ ਜੀ, ਵਿਆਹ ਦਿਖਾਵਾਂਗੇ ਆਪਾਂ ਤੁਹਾਨੂੰ। ਕੱਲ੍ਹ ਜਾਗੋ ਸੀ, ਵਿਆਹ ਕੱਲ੍ਹ ਨੂੰ ਹੈ। ਇੱਕ ਦਿਨ ਵਿਚਾਲੇ ਰੈਸਟ ਸੀਗੀ ਜੀ। ਜਿੰਨਾ ਕੁ ਹੋ ਸਕਿਆ ਕੱਲ੍ਹ ਨੂੰ ਵਿਆਹ ਵੀ ਦਿਖਾਵਾਂਗੇ। ਇਹ ਇੱਧਰ ਆਪਾਂ ਲੱਗ ਗਏ ਸੀਗੇ ਜੀ ਫੋਟੋਆਂ ਕਰਾਉਣ। ਇਹ ਬੇਟੀ ਇਹ ਬਣਾ ਰਹੀ ਸੀਗੀ।
ਇੱਥੇ ਬਣ ਰਹੀ ਸੀ ਜੀ ਵੀਡੀਓ। ਸਿੱਧੇ ਲੋਟ ਫੋਨ ਨਾਲ ਬਣਾਈ ਹੋਈ ਹੈ ਜੀ, ਤਾਂ ਕਰਕੇ ਉੱਪਰੋਂ ਥੋੜ੍ਹੀ ਜਿਹੀ ਕੱਟ ਹੋ ਗਈ। ਇਹ ਮੇਰੀ ਤੇ ਮੰਮੀ ਦੀ ਹੈ ਜੀ, ਦੋਨਾਂ ਜਣੀਆਂ। ਇੱਥੇ ਖਾ ਪੀ ਰਹੇ ਸੀਗੇ ਜੀ ਸਾਰੇ। ਚਾਹ ਪਾਣੀ ਪਹਿਲਾਂ ਪੀ ਲਿਆ ਸੀ, ਹੋਰ ਖਾ ਰਹੇ ਸੀਗੇ ਜੀ ਟਿੱਕੀ ਵਗੈਰਾ, ਗੋਲ ਗੱਪੇ। ਤੇ ਇਸ ਤੋਂ ਬਾਅਦ ਸੀਗੀ ਜੀ ਜਾਗੋ ਦੀ ਤਿਆਰੀ। ਜ਼ਿਆਦਾ ਹਨੇਰਾ ਨਹੀਂ ਕਰਿਆ ਸੀ ਆਪਾਂ, ਟਾਈਮ ਨਾਲ ਹੀ ਵਾਪਸ ਆ ਜਾਂਦੇ ਹਾਂ ਜੀ। ਹਨੇਰੇ 'ਚ ਆਉਣਾ ਜਾਣਾ ਔਖਾ ਹੋ ਜਾਂਦਾ। ਥੋੜ੍ਹਾ ਟਾਈਮ ਭੈਣ ਭਾਈ ਬੁਲਾਉਂਦਾ ਜੀ ਤਾਂ ਜ਼ਰੂਰ ਜਾਂਦੇ ਹਾਂ, ਜਿੰਨਾ ਕੁ ਹੋ ਸਕਦਾ। ਇਹ ਛੋਟੀ ਭਾਬੀ ਤੇ ਭਾਣਜੀ ਖਾ ਰਹੀ ਸੀਗੇ ਜੀ ਟਿੱਕੀ, ਤੇ ਇੱਧਰ ਵੱਡੀ ਭਾਬੀ ਖੜ੍ਹੇ ਨੇ। ਅਸੀਂ ਵੀ ਖਾਣੀ ਸੀਗੀ ਜੀ, ਲੈ ਕੇ ਆਏ। ਇਹ ਮੈਂ ਆ ਗਈ ਸੀ ਜੀ ਲੈ ਕੇ, ਇਹ ਵੱਡੀ ਭਾਬੀ ਖਾ ਰਹੇ ਨੇ। ਤੇ ਇੱਧਰ ਕਰ ਰਹੇ ਸੀਗੇ ਜੀ ਹੁਣ ਜਾਗੋ ਦੀ ਤਿਆਰੀ। ਇਹ ਮਾਸੀ ਜੀ ਦੇ ਧਰੀ ਹੈ ਜੀ ਜਾਗੋ ਮੇਰੇ। ਮਾਸੀ ਜੀ ਦੇ ਇਕੱਲੀ ਬੇਟੀ ਹੈ ਜੀ ਇਹ, ਜਿਹਦੀ ਬੇਟੀ ਦਾ ਵਿਆਹ ਹੈ, ਹੋਰ ਕੋਈ ਭੈਣ ਭਰਾ ਨਹੀਂ ਹੈਗਾ। ਸ਼ਗਨ ਕਰਾਤਾ ਸੀਗਾ ਜੀ ਮਾਸੀ ਜੀ ਦੇ ਤੋਂ ਪਹਿਲਾਂ, ਬਾਕੀ ਫਿਰ ਨਾਨਕਿਆਂ ਨੇ ਹੋਰ ਨੇ ਕੱਢ ਲਈ ਸੀ, ਚਾਚੀ ਤਾਏ ਸੀਗੇ ਜਿਹੜੇ ਸਾਰੇ, ਤੇ ਆਪਾਂ ਵੀ ਨਾਨਕਿਆਂ ਦੇ ਵਿੱਚ ਹੀ ਸੀਗੇ ਜੀ ਸਾਰੇ, ਰਲ ਮਿਲ ਕੇ ਸਾਰਿਆਂ ਨੇ ਕੱਢ ਲਈ ਸੀ। ਮਾਸੀ ਜੀ ਤੋਂ ਤੁਰਿਆ ਨਹੀਂ ਜਾਂਦਾ ਜੀ, ਔਖਾ ਤੁਰਨ, ਸੋਟੀ ਨਾਲ ਤੁਰਦੇ ਨੇ ਥੋੜ੍ਹਾ ਥੋੜ੍ਹਾ। ਇਹ ਬਾਹਰ ਆ ਗਏ ਸੀਗੇ ਜੀ ਡੀਜਿਆਂ ਕੋਲੇ। ਥੋੜ੍ਹਾ ਟਾਈਮ ਇੱਥੇ ਜਾਗੋ ਨਾਲ ਨੱਚੇ, ਫਿਰ ਉਸ ਤੋਂ ਬਾਅਦ ਡੀਜਿਆਂ ਨਾਲ ਨੱਚਣ ਲੱਗ ਗਏ ਸੀਗੇ ਜੀ। ਡੀਜਿਆਂ 'ਤੇ ਵੱਧ ਨੱਚਦੇ ਨੇ ਜੀ, ਬੋਲੀਆਂ ਕਿਸੇ ਨੂੰ ਘੱਟ ਆਉਂਦੀਆਂ ਸੀ, ਬੋਲੀਆਂ ਨਹੀਂ ਪਾਈਆਂ ਕਿਸੇ ਨੇ।
ਵੀਡੀਓ ਸੋਹਣੀ ਲੱਗਦੀ ਹੈ ਜੀ ਡੀਜਿਆਂ ਨਾਲ ਹੀ, ਜੇ ਉਵੇਂ ਪਾਈਏ ਆਪਾਂ, ਪਰ ਨਹੀਂ ਪਾ ਸਕਦੇ ਜੀ। ਕੋਈ ਹੋਰ ਟਿਊਨ ਵੀ ਨਹੀਂ ਲਾਉਂਦੀ ਜੀ ਮੈਂ, ਕਈ ਵਾਰ ਕਾਪੀਰਾਈਟ ਆ ਜਾਂਦਾ, ਕਈ ਵਾਰ ਨਹੀਂ ਵੀ ਆਉਂਦਾ, ਤਾਂ ਕਰਕੇ ਆਪਾਂ ਲਾਉਂਦੇ ਨਹੀਂ ਹੈਗੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਆਏ ਨੇ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਰਿਆਂ ਨੇ ਚੱਕੀ ਜਾਗੋ ਜੀ ਬਦਲ ਬਦਲ ਕੇ। ਇਹ ਭਾਬੀ ਨੇ ਚੱਕੀ ਹੋਈ ਹੈ, ਵੱਡੀ ਨੇ। ਇਹ ਨਾਨਕੇ ਸੱਜ ਤੋੜਨ ਲੱਗ ਗਏ ਸੀਗੇ ਜੀ। ਜਾਗੋ ਤੇ ਸੱਗ ਸੱਜ ਦਾ ਸ਼ਗਨ ਜ਼ਰੂਰੀ ਹੈ ਜੀ। ਇਹ ਹਰੇਕ ਕਰਦੇ ਆਪਣੇ ਪਿੰਡਾਂ ਦੇ ਰੀਤੀ ਰਿਵਾਜ ਨੇ, ਇਹ ਸਾਰੇ ਹੀ ਕਰਦੇ ਆ। ਲਾਈਕ ਜ਼ਰੂਰ ਕਰਿਓ ਜੀ।